ਇੱਥੇ ਦਾੜੀਆਂ ਰੱਖ ਰੱਖ ਕੇ ਗੋਲਕਾਂ ਲੁੱਟ ਲੁੱਟ ਕੇ ਖਾਈ ਜਾਂਦੇ, ਉਹਨਾਂ ਨੂੰ ਧਰਮੀ ਸਮਝ ਲਓ ਤੁਸੀਂ, ਉਹ ਧਰਮੀ ਹੈ। ਬਾਈ ਦੀਪ ਸਿੱਧੂ ਜਿਹਦੇ ਕਰਕੇ ਇੱਕ ਸਾਲ ਤੇਰਾਂ ਦਿਨ ਮੋਰਚਾ ਲਗਾ ਰਿਹਾ, ਇੱਕ ਸਾਲ ਤੇਰਾਂ ਦਿਨ, ਇਹ ਸੱਚਾਈ ਆ ਨਾ। ਹੁਣ ਸੁਣਿਓ ਧਿਆਨ ਦੇ ਨਾਲ, ਲੋਕਾਂ ਨੇ ਉਦੋਂ ਉਹਨੂੰ ਵੀ ਗਦਾਰ ਗਦਾਰ ਕਿਹਾ ਸੀ, ਤਖਤੀਆਂ ਬਹੁਤ ਛੇਤੀ ਵੰਡਦੇ ਆ, ਉਹਨੂੰ ਵੀ ਗਦਾਰ ਗਦਾਰ ਕਿਹਾ, ਇਹ ਤੇ ਅਮਿਤ ਸ਼ਾਹ ਦਾ ਬੰਦਾ ਜੀ, ਇਹ ਤੇ ਮੋਦੀ ਦਾ ਬੰਦਾ ਜੀ, ਇਹ ਤੇ ਫਲਾਣੇ ਦਾ ਬੰਦਾ ਜੀ। ਓਏ ਅੱਜ ਦੱਸੋ ਦੀਪ ਸਿੱਧੂ ਕਿਹਦਾ ਬੰਦਾ? ਅੱਜ ਜਿਹੜੇ ਉਹਨੂੰ ਗਦਾਰ ਕਹਿੰਦੇ ਸੀ ਨਾ, ਮਰ ਜਾਣੇ ਇੰਟਰਨੈਟ ਦੇ ਉੱਤੇ ਸਰਚਾਂ ਮਾਰ ਮਾਰ ਕੇ ਲੱਭਦੇ ਫਿਰਦੇ ਵੀ ਉਹ ਕਹਿੰਦਾ ਕੀ ਹੁੰਦਾ ਸੀ। ਅੱਜ ਉਹ ਲੱਭਦੇ ਫਿਰਦੇ ਨੇ। ਤੁਸੀਂ ਸਿਆਣੇ ਸੱਜਣ ਬੈਠੇ ਹੋ, ਬਾਬਾ ਰਾਜਾ ਰਾਮ ਸਿੰਘ ਜੀ ਬੈਠੇ ਨੇ, ਉਹਨਾਂ ਵੱਲੋਂ ਸੀਸਾਈ ਇਹ ਧੰਨਵਾਦ ਕਰਦਾ। ਯਾਦ ਰੱਖਿਓ, ਮੇਰੀਆਂ ਦੋ ਮੁਲਾਕਾਤਾਂ ਹੋਈਆਂ ਦੀਪ ਸਿੱਧੂ ਦੇ ਨਾਲ, ਉਹਦੇ ਅੰਦਰ ਦੀ ਭਾਵਨਾ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਉਹ ਸਿੰਘ ਸੱਜ ਜਾਂਦਾ, ਆਉਣ ਵਾਲੇ ਸਮੇਂ ਵਿੱਚ ਉਹ ਸਿੰਘ ਸੱਜ ਜਾਂਦਾ। ਉਹਦੇ ਜਜ਼ਬਾਤ ਤੇ ਉਹਦੀ ਭਾਵਨਾ ਕੀ ਸੀ? ਮੈਨੂੰ ਕਹਿੰਦਾ ਗਿਆਨੀ ਜੀ, ਅੱਜ ਹਰੀ ਸਿੰਘ ਨਲੂਆ ਵਰਗੇ ਕਿਉਂ ਨਹੀਂ ਪੈਦਾ ਹੁੰਦੇ, ਅੱਜ ਸੁੱਖੇ ਜਿੰਦੇ ਵਰਗੇ ਕਿਉਂ ਨਹੀਂ ਪੈਦਾ ਹੁੰਦੇ? ਹੁਣ ਮੈਂ ਕੀ ਜਾਣਾ ਵੀ ਇਹ ਆਪ ਉਦਾਂ ਦਾ ਬਣਨਾ ਚਾਹੁੰਦਾ। ਉਹੀ ਸੀ ਜਿਹੜਾ ਸਾਨੂੰ ਸ਼ੰਭੂ ਬਾਰਡਰ ਤੋਂ ਦਿੱਲੀ ਤੱਕ ਲੈ ਗਿਆ। ਨਹੀਂ ਤੇ ਜਿੱਦਾਂ ਦੇ ਆਪਾਂ ਜੱਟ ਸੀ ਸਿੱਧ ਪੱਧਰੇ, ਚਾਰ ਕਟਾਂਗਾ ਮਿਲਟਰੀ ਵਾਲੇ ਆਪਣੇ ਮਾਰਦੇ, ਦੋ ਆਪਾਂ ਮਾਰਦੇ, ਸਿਰ ਪੜਵਾ ਕੇ ਅੱਧ ਵਿਚਾਲਿਓਂ ਘਰ ਨੂੰ ਮੁੜ ਆਉਂਦੇ। ਇੱਕ ਉਹੀ ਸੀ ਜਿਹੜਾ ਅੰਗਰੇਜ਼ੀ ਵਿੱਚ ਗੱਲ ਕਰਦਾ ਸੀ ਅਫਸਰਾਂ ਦੇ ਨਾਲ, ਤੇ ਉਹਨੇ ਆਪਣਾ ਹੱਕ ਦੱਸਿਆ ਤੇ ਆਪਾਂ ਹੱਕ ਲੈਣ ਵਾਸਤੇ ਉੱਥੇ ਤੱਕ ਪਹੁੰਚੇ। ਤਾਂ ਸਾਡਿਆਂ ਨੇ ਲੱਤਾਂ ਖਿੱਚੀਆਂ, ਸਾਡਿਆਂ ਨੇ ਉਹਦੀਆਂ ਲੱਤਾਂ ਖਿੱਚੀਆਂ। ਪਰ ਉਹਨਾਂ ਨੂੰ ਹੁਣ ਦੱਸ ਦਈਏ ਆਪਾਂ ਬਈ ਕਦੇ ਕਿਸੇ ਹੋਰ ਲੀਡਰ ਦਾ ਭੋਗ ਮਾਤਾ ਗੁਜਰੀ ਜੀ ਦੀ ਗੋਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪੈਂਦਾ ਵੇਖਿਆ? ਇਹਦਾ ਮਤਲਬ ਉਹ ਪੰਥ ਨੂੰ ਪ੍ਰਵਾਨ ਹੋ ਗਿਆ। ਇੱਕੋ ਇੱਕ ਦੀਪ ਸਿੱਧੂ ਜਿਹਦੀ ਅੰਤਮ ਅਰਦਾਸ ਜਿੱਥੇ ਬਾਬੇ ਨਾਨਕ ਨੇ ਪਹਿਲੀ ਕਲਕਾਰੀ ਮਾਰੀ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਵੀ ਹੋਈ। ਇੱਕ ਵਾਰੀ ਕਹਿ ਦਿਓ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ
ਉਹ ਹਰ ਗੱਲ ਇੱਕ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਸ਼ਾਸਤਰ ਦੇ ਅਧੀਨ ਹੈ ਰਾਜ ਤੇ ਰਾਜ ਲੈਣੇ ਪੈਂਦੇ ਨੇ। ਤੇ ਉਹ ਜਿੱਥੇ ਗੱਲ ਤੁਹਾਡੀਆਂ ਫਸਲਾਂ ਦੀ ਕਰਦਾ ਸੀ ਨਾ, ਫਸਲਾਂ ਦੀ, ਕਿਉਂਕਿ ਪੰਦਰਾਂ ਫਰਵਰੀ ਦੋ ਹਜ਼ਾਰ ਬਾਈ ਰਾਤ ਨੂੰ ਸਾਢੇ ਕੁ ਨੌ ਵਜੇ ਮੋਬਾਈਲਾਂ ਦੇ ਉੱਤੇ ਇੱਕ ਨੋਟੀਫਿਕੇਸ਼ਨ ਆਇਆ ਕਿ ਬਾਈ ਦੀਪ ਸਿੱਧੂ ਦੀ ਸੜਕ ਹਾਦਸੇ ਵਿੱਚ ਮੌਤ। ਤੇ ਸੱਚ ਜਾਣਿਓ ਹੱਥ ਵਿੱਚ ਫੜੀਆਂ ਰੋਟੀ ਦੀਆਂ ਬੁਰਕੀਆਂ ਡਿੱਗ ਪਈਆਂ ਸੀ, ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਅੱਗੇ ਆ ਰਿਹਾ ਸੀ, ਪੰਜਾਬ ਦੀ ਗੱਲ ਕਰਨ ਵਾਲਾ ਕੋਈ ਅੱਗੇ ਆ ਰਿਹਾ ਸੀ। ਤੇ ਜਦੋਂ ਥਰੀਕੇ ਪਿੰਡੋਂ ਦਾ ਸੰਸਕਾਰ ਹੋਇਆ ਨਾ, ਆਪ ਜੀ ਵੀ ਬਹੁਤੇ ਗਏ ਸੀ, ਭਾਈ ਬਖਸ਼ੀਸ਼ ਸਿੰਘ ਜੀ ਹੋਣੀ ਵੀ ਪਹੁੰਚੇ ਸਨ। ਉੱਥੇ ਨੌਜਵਾਨ ਉੱਲਰ ਉੱਲਰ ਕੇ ਚਿਖਾ 'ਚ ਪੈਂਦੇ ਸੀ। ਪਤਾ ਕੀ ਕਹਿੰਦਾ ਸੀ? ਕਹਿੰਦੇ ਬਾਈ ਇੱਕ ਵਾਰੀ ਉੱਠ ਪੈ, ਤੇਰੀ ਜਗ੍ਹਾ ਅਸੀਂ ਪੈਣ ਨੂੰ ਤਿਆਰ ਹਾਂ। ਪਿਓ ਭਾਵੇਂ ਸੌ ਕਿੱਲਾ ਪੈਲੀ ਦਾ ਛੱਡ ਜਾਵੇ, ਪਰ ਕਦੇ ਕਿਸੇ ਪੁੱਤ ਨੂੰ ਪਿਓ ਦੀ ਚਿਖਾ ਤੋਂ ਰਾਖ ਚੁੱਕ ਕੇ ਲਿਆਉਂਦਿਆਂ ਵੇਖਿਆ?
ਮਾਫ ਕਰਨਾ ਨਹੀਂ, ਮਾਂ ਗਿੱਲਿਆਂ ਵਿਛਾਉਣਿਆਂ ਤੇ ਪੈ ਪੈ ਕੇ ਪਾਲਦੀ ਹੈ, ਪਰ ਕਿਸੇ ਬੱਚੇ ਨੂੰ ਆਪਣੀ ਮਾਂ ਦੀ ਚਿਖਾ ਤੋਂ ਰਾਖ ਚੁੱਕ ਕੇ ਲਿਆਉਂਦੇ ਘਰ ਨੂੰ ਵੇਖਿਆ? ਪਰ ਦੀਪ ਸਿੱਧੂ ਐਡਾ ਚਹੇਤਾ ਹੋ ਗਿਆ ਕਿ ਨੌਜਵਾਨ ਉਹਦੀ ਚਿਖਾ ਤੋਂ ਰਾਖ ਵੀ ਚੁੱਕ ਕੇ ਘਰਾਂ ਨੂੰ ਲੈ ਗਏ। ਐਡਾ ਪਿਆਰਾ ਸੀ। ਪਤਾ ਕਿਉਂ? ਉਹ ਹਰ ਗੱਲ ਦੇ ਉੱਤੇ ਤੁਹਾਨੂੰ ਇੱਕ ਯਾਦ ਦਵਾਉਂਦਾ ਸੀ, ਕਿਉਂਕਿ ਉਹ ਉਹਨਾਂ ਕੋਲੇ ਰਹਿ ਗਿਆ ਸੀ, ਉਹਨੂੰ ਪਤਾ ਸੀ ਅੰਦਰ ਦੇ ਭੇਤ ਕਿ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਦੇ ਨਾਲ ਕੀ ਕੁਝ ਕਰਨ ਵਾਲੇ ਨੇ। ਉਹ ਐਵੇਂ ਨਹੀਂ ਸੀ ਕਹਿੰਦਾ ਹਰ ਗੱਲ ਦੇ ਵਿੱਚ, ਉਹ ਕਹਿੰਦਾ ਗੱਲ ਫਸਲਾਂ ਦੀ ਨਹੀਂ, ਆਹ ਗੱਲ ਸਾਡੀਆਂ ਨਸਲਾਂ ਦੀ ਵੀ ਹੈ।